ਹਾਂਜੀ ਬਲਜੀਤ ਕੌਰ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਵਧਾਈਆਂ।
ਤੇ ਸਾਡੇ ਆਏ ਅੱਜ ਪ੍ਰਾਹੁਣੇ।
ਪ੍ਰਾਹੁਣੇ।
ਤੇ ਪ੍ਰਾਹੁਣੇ ਆਂਦੇ ਅੱਜ ਕਿ ਖਾਣੇ ਆ ਬੜੇ ਦੇ ਬ੍ਰੈਡ।
ਬੜੇ ਬੜੇ ਲਾਈ ਸੀ ਜਿੱਥੋਂ ਬੜੇ ਦਿਨਾਂ ਦੀ।
ਆ
ਵੜੇ ਨੀ ਤੁਸੀਂ ਖਵਾਲਦੇ ਬੰਬੇ ਦੇ ਵੜੇ ਨੀ ਤੁਸੀਂ ਖਵਾਲਦੇ ਮੈਂ ਲੈ ਤੈਨੂੰ ਬਣਾ ਕੇ ਖਵਾ ਹੀ ਦਵਾਂ ਪਹਿਲਾਂ।
ਤੇ ਅਸੀਂ ਕਿਹਾ ਚਲੋ ਨਾਲੇ ਨਵਾਂ ਸਾਲ ਵਾ ਅੱਜ ਤੇ ਨਾਲੇ ਵੜੇ ਬਣ ਜਾਣਗੇ ਤੇ ਨਾਲੇ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕਰ ਲੈਂਦੇ ਆ।
ਆਹੋ।
ਬਹੂ ਰਾਣੀਆਂ ਵਧਾਈ ਹੋਵੇ।
ਤੇ ਇੱਧਰ ਸੁੱਖ ਨਾਲ ਸਾਡੀ ਮੰਮੀ ਜੀ ਵੀ ਆ ਗਏ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਆ?
ਹਾਂਜੀ ਵਧੀਆ ਠੀਕ ਠਾਕ ਤੁਸੀਂ ਸੁਣਾਓ?
ਆਂਟੀ ਜੀ ਵਧਾਈਆਂ ਨਵੇਂ ਸਾਲ ਦੀਆਂ ਬਹੁਤ ਬਹੁਤ ਤੁਹਾਨੂੰ ਫੇਰ ਤੋਂ।
ਭਰਾਵਾ ਤੁਹਾਨੂੰ ਵਧਾਈਆਂ ਹੋਣ ਤੇ ਜਿਹੜੇ ਭੈਣ ਭਰਾ ਵੇਖਣ ਦੇ ਉਹਨਾਂ ਨੂੰ ਹੋਣ ਮਾਲਕ ਚੰਗਾ ਚੰਗਾ ਸਾਲ ਚੜੇ ਹਰ ਇੱਕ ਨੂੰ ਖੁਸ਼ੀਆਂ ਮਿਲੇ।
ਆਹਾ।
ਇਹ ਕੀ ਭਾਂਡੇ ਅੱਜ?
ਇਹ ਆਲੂਆਂ ਦੇ ਪਕੌੜੇ।
ਇਹ ਆਂਟੀ ਜੀ ਆਲੂਆਂ ਦੇ ਪਕੌੜੇ ਇਹਨਾਂ ਨੂੰ ਕਹਿੰਦੇ ਵੜੇ।
ਆਲੂ ਆ? ਅੱਛਾ ਬੜੇ।
ਹਾਂਜੀ।
ਤੇ ਨਿਕਲੇ ਕਿੱਧਰੋਂ ਦੀ? ਆਹੋ।
ਵੜੇ ਆ, ਮੂੰਹ ਥਾਣੀ ਤੇ ਨਿਕਲਿਆ ਤੁਹਾਨੂੰ ਪਤਾ ਹੀ ਆ ਜਾਂ ਨਹੀਂ ਨਿਕਲਦੇ।
ਆਂਦੀ ਬੜੇ। ਮੈਂ ਕਿਹਾ ਫਿਰ ਇਹ ਨਿਕਲੇ ਕਿੱਧਰੋਂ ਦੀ ਨੇ? ਹੋਰ?
ਬੜੇ ਬੜੇ ਕਿੱਧਰ ਬੜੇ?
ਤੇ ਆ ਬਾਕੀ ਟੀਮ ਵੀ ਆ ਗਈ ਆ ਜੀ ਲੁੱਕ ਕੇ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਤੇ ਸਾਰਿਆਂ ਤੇ ਰੱਬ ਚੜ੍ਹਦੀ ਕਲਾ ਰੱਖੇ, ਕਾਰੋਬਾਰ ਤਰੱਕੀਆਂ ਬਖਸ਼ੇ ਤੇ ਤੰਦਰੁਸਤੀ ਵਾਗ ਬਖਸ਼ੇ।
ਤੰਦਰੁਸਤੀ।
ਤੰਦਰੁਸਤੀ ਮਤਲਬ ਤੰਦਰੁਸਤੀ ਵਾਗ ਬਖਸ਼ੇ।
ਗੱਲ ਪਤਾ ਕੀ ਹੈ ਠੰਡ ਬੜੀ ਆ ਅੱਜ।
ਠੰਡ ਬੜੀ ਆ।
ਠੰਡ ਬੜੀ ਜ਼ਬਾਨ ਕੰਬਣ ਡਈ ਜੇ ਹੁਣੇ ਹੁਣੇ ਆਏ ਆਪਾਂ।
ਹੁਣੇ ਹੁਣੇ ਆਏ ਅੱਜ ਤਾਂ ਕਰਕੇ।
ਹਾਂਜੀ ਤੇ ਅੱਜ ਸਗੋਂ ਲੇਟ ਹੋ ਗਏ ਧੁੱਪ ਚੜ੍ਹ ਚੱਲੀ ਆ ਮਾੜੀ ਮੋਟੀ ਜੀ।
ਧੁੱਪ ਚੜੀ ਪਰ ਨਹੀਂ ਫਿਰ ਵੀ ਠੰਡ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਸਾਡੇ ਕੋਲ ਦਰਸ਼ਨ
ਬੜੀ ਠੰਡ।
ਸਾਡੇ ਵਾਸਤੇ।
ਦਿੱਤੇ ਅੱਜ। ਅਸੀਂ ਬੜੇ ਮਿਸ ਕਰਦੇ ਸੀ ਕੱਲ੍ਹ ਦੇ ਕਿ ਕੁਝ ਗਵਾਚਿਆ ਗਵਾਚਿਆ ਜਿਹਾ ਲੱਗਣ ਦਿਆ ਵਾ।
ਗਵਾਚਾ ਗਵਾਚਾ ਲੱਗਣ ਡਿਆ ਬਸ ਅੱਜ ਲੱਭ ਗਿਆ ਏ।
ਹਾਂ ਪਰ ਹੁਣ ਪਤਾ ਲੱਗਾ ਕਿ ਗੁਰਮੀਤ ਨਹੀਂ ਆਈ ਕੱਲ ਦੀ।
ਹੁਣ ਅੱਜ ਨਵੇਂ ਸਾਲ ਵਾਲੇ ਦਿਨ ਤਾਂ ਲੱਭ ਪਿਆ ਨਾ ਸਭ ਕੋ
ਵੀ ਨਹੀਂ ਆਈ ਤਾਂ ਕਰਕੇ।
ਆਹੋ।
ਹੁਣ ਨਹੀਂ ਗਵਾਚਦਾ।
ਸਭ ਕੁਛ ਲੱਭ ਨਹੀਂ ਸੱਚੀ ਗੱਲ ਆ, ਆਂਟੀ
ਨਹੀਂ ਆਂਟੀ ਇੱਧਰ ਆਣ ਕੇ ਦੱਸ ਏਦਾਂ ਦੀ ਗੱਲ ਬਣਦੀ।
ਮੈਂ ਕਿਹਾ
ਜਦੋਂ ਨਹੀਂ ਆਈਦਾ ਨਾ ਇੱਕ ਦਿਨ ਵੀ ਤੇ ਉਦੋਂ ਹੋਰ ਤਰ੍ਹਾਂ ਹੁੰਦਾ ਜਿਵੇਂ ਪਤਾ ਨਹੀਂ ਅੱਜ ਗਏ।
ਤੇ ਬੜਾ 27 27 28 29 ਤਿੰਨ ਦਿਨ ਆਪਾਂ ਨਹੀਂ ਆਏ ਤੇ ਬੜਾ ਮਿਸ
ਪਰ ਮੈਨੂੰ ਬੜਾ ਰਘਵੀਰ ਨੇ ਫੋਨ ਕੀਤਾ। ਕਹਿੰਦਾ ਕਿੱਥੇ ਚਲ ਗਈ ਮਾਈਏ ਮਰ ਗਈ ਆਈ ਨਹੀਂ ਤੂੰ ਤੇ ਸਾਡਾ ਤਾਂ ਦਿਲ ਨਹੀਂ ਲੱਗਣ ਡਿਆ।
ਨਹੀਂ ਮੈਂ ਤਾਂ ਫੋਨ ਕਰਕੇ ਤਾਂ ਪੁੱਛਿਆ ਮੈਂ ਕਿਹਾ ਕਿੱਥੇ ਚਲ ਗਏ ਕਿਤੇ ਦਰਸ਼ਨ ਦਿਦਾਰੇ ਨਹੀਂ ਹੁੰਦੇ ਤੁਹਾਡੇ।
ਆਹੋ।
ਆਂਟੀ ਕਹਿੰਦੇ ਕਿ ਇਦਾਂ ਹੀ ਟਾਈਮ ਨਹੀਂ ਲੱਗਣ ਦਿਆ।
ਨਹੀਂ ਨਹੀਂ ਵਾਕਈ ਪ੍ਰੇਮ ਸਾਰਾ ਨਾਲ ਪੈ ਜਾਂਦਾ ਨਾ ਤਾਂ ਕਰਕੇ ਪ੍ਰੇਮ
ਹਾਂਜੀ ਹਾਂਜੀ।
ਸਹੀ ਗੱਲ ਪਿਆਰ ਪ੍ਰੇਮ ਹੀ ਏਦਾਂ ਦਾ
ਜ਼ਿਆਦਾ ਹੈ ਬਾਰੇ
ਆ ਇੱਕ ਸਾਡਾ ਪ੍ਰਾਹੁਣਾ ਵੇਖੋ ਨਿੱਕਾ ਜਿਹਾ ਆਹ ਵੇਖੋ ਟੱਪੂ ਟੱਪੂ ਕਰਦੋਂ ਨਹੀਂ ਹਟਦਾ ਏ।
ਬਣਾਈ ਰੱਖੇ ਹਾਏ। ਨਹੀਂ ਇਹਦੀ ਬੜੀ ਰੌਣਕ ਆ ਜਿੱਦਾਂ ਹੀ ਅਸੀਂ ਆਣ ਕੇ ਵੜੇ ਆਂਦਾ।
ਬੋਲੇ ਸੋਨਿਆ
ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ।
ਨਹੀਂ ਬੜੀ ਰੌਣਕ ਲਾਉਂਦਾ ਵਾ।
ਆ ਆਹੋ ਅੰਤਰਵਾਦੀਆਂ ਦੀ ਜਿੱਦਣ ਦਾ ਆਇਆ ਨੂੰ ਚਾਰ ਦਿਨ ਹੋ ਗਏ ਆਇਆ ਨੂੰ ਬਸ ਇਹਦਾ ਇਹੀ ਕੰਮ ਆ।
ਮੈਂ ਮੈਂ ਤੇ
ਬਹੁਤ ਬੰਦਾ ਵਧੀਆ ਵਾ।
ਕਿਉਂ ਅਰਸ਼?
ਆਖਿਆ ਸੀ ਮੈਂ ਕਿਹਾ ਮੇਰੇ ਨਾਲ ਚੱਲ ਤੇ ਗਿਆ ਹੀ ਨਹੀਂ।
ਆਹੋ।
ਮੇਰਾ ਮੁੰਡਾ ਵੀ ਤੇਰੇ ਵਰਗਾ ਕੱਲਾ ਹੀ ਵਿਚਾਰਾ ਛੁੱਟੀਆਂ ਪਈਆਂ ਵਾ ਅੰਦਰੇ ਹੀ ਤਾੜਿਆ ਰਹਿੰਦਾ ਵਾ ਉਹ।
ਹਾਂ ਅੱਜ ਸਾਡਾ ਸਹੀ ਹੋ ਗਿਆ।
ਇਹ ਨਹੀਂ ਤਾੜਿਆ ਰਹਿਣ ਵਾਲਾ।
ਨਹੀਂ ਉਹ ਬੜੀ ਡੇ ਜਾਨ ਖਾਣ ਆਂਦੇ ਪਾਪਾ ਕਿਤੇ ਨਾ ਕਿਤੇ ਲੈ ਕੇ ਚੱਲੋ ਤੁਸੀਂ ਤੇ ਬਿਜੀ ਬਿਜੀ ਚੱਲਣ ਦੇ
ਬਸ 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 ਬਸ। ਹਨਾ? ਮੈਂ ਕਿਹਾ ਹੁਣ ਇਹ ਤੇ ਨਹੀਂ ਤਾੜਿਆ ਰਹਿੰਦਾ ਜੋ ਮਰਜ਼ੀ ਹੋ ਜੇ।
ਜੋ ਮਰਜ਼ੀ ਹੋ ਜੇ।
ਇਹ ਤੇ ਕਿਸੇ ਦੇ ਹੱਥ ਨਹੀਂ ਆਉਂਦਾ ਕਿਤੇ ਏਡੀ ਸੁਪਨਾ
ਇਹ ਬੜੀ ਟੂਮ ਆ ਅੱਗੇ ਸੁੱਖ ਨਹੀਂ ਆਏ ਸੀ ਤੇ ਉਹਨਾਂ ਨੇ ਚੰਗਾ ਸ਼ੁਗਲ ਮੇਲਾ ਕੀਤਾ ਇਹਨੇ।
ਹਾਂ ਹਾਂ।
ਅੱਛਾ।
ਤੇ
ਨਹੀਂ ਇਹ ਹੈ ਹੀ ਮੁਹੱਬਤੀ ਬੜਾ ਵਾ ਰੌਣਕ ਹੀ ਬੜੀ ਲਾਉਂਦਾ ਵਾ।
ਰੌਣਕ ਲਾਉਂਦਾ
ਸੁੱਖ ਨੇ ਸਗੋਂ ਸਾਨੂੰ ਅੱਜ ਪਾਰਟੀ ਕਰਨੀ ਸੀ ਨਵੇਂ ਸਾਲ ਦੀ ਪਰ ਅਸੀਂ ਕੈਂਸਲ ਕਰਾਈ ਗਿਆ ਨਹੀਂ ਹੁਣ ਥੋੜ੍ਹਾ ਜਿਹਾ ਕੰਮ ਵਾ ਕਿ ਪ੍ਰਾਹੁਣੇ ਆਏ ਨੇ ਛੱਡਣ ਵੀ ਜਾਣਾ ਵਾ ਤੇ ਇੱਕ ਦੋ
ਹਾਂ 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 ਹਾਂ।
ਅੱਜ ਥੋੜੀ
ਵੀਡੀਓ ਹੋਰ ਵੀ ਆ।
ਲੈ ਉਹ ਕਹਿੰਦਾ ਛੱਡਣ ਜਾਣਾ ਆਂਦਾ ਅੱਜ ਥੋੜੀ ਜਾਣਾ ਸੀ।
ਹੁਣ ਨਹੀਂ ਨਹੀਂ ਹੁਣ ਅੱਜ ਕੈਂਸਲ ਹੋ ਗਿਆ ਤੇ ਪਾਪਾ ਦਾ ਫੋਨ ਆ ਗਿਆ ਨਾ ਬਾਹਰੋਂ।
ਅੱਛਾ ਅੱਛਾ।
ਅੱਛਾ ਅੱਛਾ।
ਹੁਣ ਪਾਪਾ ਨੇ ਕਹਿਤਾ ਕਿ ਇੱਕ ਦਿਨ ਤੁਸੀਂ ਹੋਰ ਰਹਿ ਲਓ ਕੋਈ ਚੱਕਰ ਨਹੀਂ।
ਨਹੀਂ ਵਧੀਆ ਵਾ ਕਿ ਪੁੱਤ ਬੜਾ ਵਧੀਆ ਟਾਈਮ ਸਪੈਂਡ ਹੋਣ ਡਿਆ ਤੇਰੇ ਨਾਲ।
ਮਾਰੋ ਬਾਂਦਰਾਂ ਕੋ ਕੁੜੀਆਂ
ਨਹੀਂ ਫਤਿਹ ਵੀ ਬੁਲਾਉਂਦਾ ਵਾ ਫਤਿਹ ਬੁਲਾਉਂਦਾ ਜਦੋਂ ਅਸੀਂ ਵੀਡੀਓ ਬਣਾ ਲੈਂਦੇ ਤੇ ਆਂਦਾ ਤੁਸੀਂ ਘਰ ਨੂੰ ਜਾਣਾ ਨਹੀਂ ਅਜੇ। ਇੰਨੀ ਸੱਚੀ ਰੌਣਕ ਲਾਉਂਦਾ ਵਾ ਬਹੁਤ ਹੀ ਵਧੀਆ ਲੱਗਦਾ ਮੈਨੂੰ ਤੇ।
ਰੌਣਕ ਰੌਣਕ ਚ ਕਈ ਕਰੀ ਜਾਂਦਾ ਸਾਰਿਆਂ ਦੀ।
ਸਹੀ ਨਹੀਂ ਯਾਰ ਇਹੋ ਜਿਹਾ ਬੱਚਾ ਭਲਾ ਮਾਨਸ ਜਿਹਾ ਵਧੀਆ ਵਾ ਸਗੋਂ।
ਹਾਂ
ਆਏ ਵੇ ਪੁੱਤ ਫੇਰ ਡਿੱਗ ਪੈਣ ਲੱਗਾ।
ਆਹ ਭਲਾ ਮਾਨਸ ਤੇ ਤੈਨੂੰ ਪਤਾ ਨਹੀਂ ਕਿਹੜੇ ਬੰਨੇ ਭਲਾ ਮਾਨਸ ਲੱਗਣ ਡਿਆ ਏ।
ਨਹੀਂ ਨਹੀਂ
ਨਹੀਂ ਨਹੀਂ ਯਾਰ ਬੜੀ ਰੌਣਕ ਲਾਉਂਦਾ ਆ ਬਚਪਨਾ ਨਹੀਂ ਤੇ ਹੋਰ ਕਿਹੜਾ ਵਾ?
ਹਾਂ ਇਹੋ ਹੀ
ਇਹੋ ਤੇ ਬਚਪਨਾ ਹੁੰਦਾ ਵਾ।
ਕੀ ਸਟਾਰਟ ਤੇ ਫੇਰ ਪਕੌੜਾ ਸਟਾਰਟ
ਆ ਸਟਾਰਟ
ਮੈਂ ਪਕੌੜਾ ਸਟਾਰਟ ਕੇ ਪਕੌੜਾ ਖਾਣਾ।
ਪਕੌੜਾ ਸਟਾਰਟ
ਪਕੌੜੇ ਖਾਣੇ ਵੇ
ਹਜੇ ਤਾਂ ਨਹੀਂ ਕੋਈ ਸੋਚਦਾ ਆਉਂਦਾ ਪਕੌੜਿਆਂ ਵੱਲ ਵੇਖ ਕੇ।
ਕਿਉਂ? ਐ ਹਾਂ।
ਪਕੌੜਿਆਂ ਵੱਲ ਵੇਖ ਕੇ ਕੁਝ ਨਹੀਂ ਸਿੱਧਾ ਉੜਦਾ ਹੈ ਨਾ।
ਹਜੇ ਨੀ ਸੋਚਦਾ ਉੜਦਾ ਕੁਛ ਵੀ।
ਨਾ ਕੋਈ ਵੀ ਨਹੀਂ।
ਹਨਾ ਅਮਤ
ਹਾਂ।
ਤੇ ਸੌਸ ਨਹੀਂ ਖਾਣੀ ਨਾਲ?
ਪਕੌੜੇ ਨਹੀਂ ਪਕੌੜੇ ਮੈਂ ਬਣਾਉਂਦੀ ਆ ਬ੍ਰੈਡ ਦੇ ਆਲੂ ਲਾ ਕੇ ਪਰ ਮੈਨੂੰ ਆਹ ਦੀਦੀ ਦੇ ਬੜੇ ਸਵਾਦ ਲੱਗਦੇ ਆ, ਆਪਣੇ ਬਣੇ ਨੀ ਲੱਗਦੇ ਸਵਾਦ।
ਏਦਾਂ ਹੀ ਆ ਬਗਾਨੀ ਖੁਰਲੀ ਤੇ ਪੱਠੇ ਸਵਾਦ ਹੀ ਲੱਗਦੇ
ਹਾਂ।
ਨਹੀਂ ਸਹੀ ਗੱਲ ਮੈਂ ਆਲੂ ਲਾ ਕੇ ਬਣਾਉਂਦੀ
ਹੁੰਦੇ। ਆਪਣੀ ਤੇ ਭਾਵੇਂ ਖਲ ਵੀ ਪਾਈ ਹੋਵੇ ਤਾਂ ਵੀ ਸਵਾਦ।
ਆਪਣੀ ਤੇ ਭਾਵੇਂ ਖਲ ਪਾਈ ਹੋਵੇ ਹਾਂ।
ਹਾਂ ਪਤਾ ਨਹੀਂ ਉਹ ਬਣਾਉਂਦਿਆਂ ਬਣਾਉਂਦਿਆਂ ਬਣਾਉਂਦੇ ਹੀ ਮਨ ਭਰ ਜਾਂਦਾ ਵਾ।
ਭਾਵੇਂ ਵੜੇਵੇਂ ਏਦਾਂ ਹੀ ਹੁੰਦੀ।
ਹਨਾ?
ਇਹ ਮੁੰਡਾ ਕਿੱਡਾ ਸਿਆਣਾ ਵੇ ਤੁਹਾਡੀ ਆਊ ਭਗਤ ਕਰਦਾ ਹੀ
ਹਾਂ ਉਹ ਭਗਤ ਕਰਦੇ ਆ ਪੂਰਾ ਸੇਵਾ ਕਰਦੇ ਆ ਨਾ ਮੁੰਡਾ ਬਹੁਤ ਸੇਵਾ ਹੀ ਬੜੀ ਕਰਦਾ
ਨਹੀਂ ਜੇ ਉਹ ਮਜ਼ਾਕ ਕਰਦਾ ਸਹੀ ਗੱਲ ਹੈ ਬੱਚਾ ਬੜਾ ਮੇਰੇ ਦਿਲ ਨੂੰ ਲੱਗਾ ਝੂਠ ਨਾ ਮੰਨਿਓ।
ਨਹੀਂ ਨਹੀਂ ਬੱਚਾ ਹੈ ਹੀ ਬੜਾ ਸਿਆਣਾ ਤੇ ਬੱਚੇ ਕੋ ਤੁਸੀਂ ਗਾਲਾਂ ਨਹੀਂ ਨਾ ਸੁਣੀਆਂ ਹਜੇ।
ਅੱਜ ਤੇ ਨਵਾਂ ਸਾਲ ਹੈ ਦੀਦੀ ਤੇ ਸੇਵਾ ਬੜੀ ਕਰਨੀ ਨਵੇਂ ਸਾਲ ਵਾਲੇ ਦਿਨ ਤਾਂ ਕਰਕੇ।
ਨਿਆਣਾ ਵਾ ਗਾਣਾ ਹੀ ਕੱਢ ਲੂ ਫਿਰ ਕੀ।
ਨਹੀਂ ਨਹੀਂ ਬੜਾ ਮਜ਼ੇ ਮਜ਼ੇ ਨਾਲ ਗਾਲਾਂ ਕੱਢਦਾ ਫਿਰ।
ਅੱਗੇ ਭਲਾ ਕਦੀ ਸੇਵਾ ਨਹੀਂ ਕੀਤੀ ਤੇ ਅੱਗੇ ਸੇਵਾ ਤੋਂ ਬਗੈਰ
ਨਹੀਂ ਨਹੀਂ ਅੱਗੇ ਵੀ ਸੇਵਾ ਕਰੀ ਅੱਜ ਨਵੇਂ ਸੇਵਾ ਵਾਲਾ ਬਹੁਤ ਜ਼ਿਆਦਾ ਕਰਦੇ ਆ ਸੇਵਾ।
ਅੱਜ ਬਹੁ ਨਵੇਂ ਸਾਲ ਦੀ ਸੇਵਾ ਵਾ।
ਮੇਰੀ ਗੱਲ ਸੁਣੋ ਉਹ ਤੁਹਾਡੇ ਭਣੇਵੇਂ ਦੀ ਗੱਲ ਹੋਣ ਡਈ ਆ।
ਨਵੇਂ ਸਾਲ ਦੀ ਸੇਵਾ ਹੁੰਦੀ ਆ।
ਹੂੰ
ਮੈਂ ਸੱਚੀ ਉਹ ਮੈਨੂੰ ਬੜਾ ਹੀ ਪਿਆਰਾ ਲੱਗਾ ਆਂਦੇ ਤੂੰ ਗਾਲਾਂ ਸੁਣੀਆਂ ਤੇ ਮੈਂ ਕਿਹਾ ਦੋ ਗਾਲਾਂ ਕੱਢ ਲੂ ਤੇ ਫਿਰ ਕੀ ਹੈ ਤੇ ਬੱਚਾ ਹੀ ਆ ਨਾ।
ਨਹੀਂ ਨਹੀਂ ਗਾਲਾਂ ਓਦਾਂ ਨਹੀਂ ਉਹ ਕੱਢਦਾ ਜਦੋਂ ਉਹਨੂੰ ਗੁੱਸਾ ਆਇਆ ਹੋਵੇ ਨਾ ਫੇਰ।
ਜਦੋਂ ਸਤਾਈ ਫੇਰ ਕੱਢਦਾ।
ਤੇ ਉਹ ਤਾਂ ਸਾਰੇ ਨਿਆਣੇ ਫਿਰ ਲੱਤਾਂ ਪੈਰ ਮਾਰਦੇ ਹੀ ਆ।
ਹਾਂ ਨਹੀਂ ਉਹ ਤਾਂ ਸਾਰੇ ਹੀ ਕੱਢਦੇ ਆ ਨਾ ਵੀ ਨਹੀਂ
ਹੋਰ ਕੀ ਆ।
ਨਿਆਣਾ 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 ਅਗਰ ਘਰ ਚ ਭੁੜਕੂਗਾ ਨਹੀਂ ਤੇ ਨੱਠੂਗਾ ਨਹੀਂ ਤੇ ਫਿਰ ਨਿਆਣਾ ਕਿਹਨੇ
ਉਹ ਨਹੀਂ ਕਹਿੰਦਾ ਕੋ ਹਾਂ
ਉਹ ਨਾ
ਕਹਿਣਾ।
ਨਹੀਂ ਉਹਦੀਆਂ ਗੱਲਾਂ ਵੀ ਬੜੀਆਂ ਬੜੀਆਂ
ਨਹੀਂ ਉਹ
ਫਿਰ
ਕਈ
ਉਹ
ਪਾਵਾ
ਰੌਣਕਾਂ ਕਿੱਥੋਂ
ਖਾਣ ਵਾਸਤੇ ਨਾ ਲੈ ਕੇ ਆਇਆ ਸੀ ਲੈ ਵੀ ਜ਼ਬਰਦਸਤੀ ਸਾਡੇ ਮੂੰਹ 'ਚ ਦੋਵਾਂ ਦੇ ਪਾ ਕੇ ਗਿਆ।
ਮੈਂ ਤਾਂ ਮਾਸਾ ਚਟਨੀ ਪਾ
ਆਹ ਆ ਦੇ ਦੇ
ਹੂੰ।
ਚਟਨੀ ਚਟਨੀ।
ਨਹੀਂ ਵੀ ਮੈਨੂੰ ਵੀ ਦਿੱਤਾ ਉਹਨੇ ਉਹ ਖੱਟਾ ਜਿਹਾ ਜਿਹਾ।
ਮੈਂ ਮੈਂ ਨਹੀਂ ਚਟਣੀ ਲੈਣੀ ਮੇਰੇ ਲਈ ਨਾ ਪਾਇਓ।
ਨਾ ਲੈ ਤਾਂ ਆਪਣੇ ਵੱਲ ਬਣਾਈ ਤੇ ਪਾ ਲਿਆ
ਆਹੋ ਆਂਟੀ ਇਹ ਮਜ਼ਾਕ ਜਦ ਨਹੀਂ ਕਰਦੀ ਹੁਣ।
ਮੈਂ ਗੁੜ ਵਾਲੀ ਚਟਣੀ ਖਾਂਦੀ ਆ। ਮੈਂ ਨਹੀਂ
ਮੈਂ ਲੱਗਿਆ ਗੁੜ ਘੋਲ ਕਰਨ ਵਾਸਤੇ ਇਸੇ।
ਆਹ।
ਨਾ ਮੈਂ ਆਖਿਆ ਹੀ ਨਹੀਂ ਘੋਲੋ।
ਇਹ ਵੱਖਰੀ ਰਹਿੰਦੀ ਆ।
ਮੈਂ ਆਖਿਆ ਹੀ ਨਹੀਂ ਘੋਲੋ।
ਹਾਂ।
ਗੁੜ ਵਾਲੀ ਚਟਨੀ ਅੰਮਾ। ਮੇਰੀ ਗੱਲ ਸੁਣ। ਆਂਟੀ ਆਪਣਾ ਆਪਣਾ ਮਨ ਹੁੰਦਾ ਵਾ।
ਨਹੀਂ ਬਣਾ ਕੇ ਰੱਖਦੇ ਆ ਕੋਈ।
ਮੈਂ ਨਹੀਂ ਮੈਂ ਨਹੀਂ ਖਾਂਦੀ।
ਗੁੜ ਵਾਲੀ ਚਟਨੀ ਹਾਂ।
ਹਮ।
ਤੇਰਾ ਟੌਰ ਆ ਬਈ।
ਇਹ ਤਿੰਨੇ ਇਹ ਤਿੰਨੇ ਪਿਓ ਪੁੱਤ ਖਾ ਲੈਂਦੇ ਆ।
ਤੂੰ ਵੱਖਰੀ ਵੈਰਾਈਟੀ ਵਿੱਚ ਹੈ
ਆ ਬੜੀ ਘੈਂਟ ਚਟਨੀ ਆ ਕਮਾਲ ਹੀ ਆ ਹੂੰ ਹੂੰ
ਕਿਹੜੀ? ਹਰੀ?
ਹੂੰ ਵਧੀਆ ਹੁੰਦੀ
ਮਿਰਚਾਂ ਵਾਲੀ।
ਮਿਰਚਾਂ
ਪਾ ਮਾਸਾ ਵੇ
ਮੈਂ ਹਰੀ ਚਟਨੀ ਬਣਾਉਣੀ
ਇਹ ਰੋਟੀ ਇਹ ਰੋਟੀ ਨਾਲ ਵਧੀਆ ਲੱਗਦੀ ਜੇ ਇਹ ਉਹ ਰਾਜਸਥਾਨੀ ਚ
ਇਹ ਤੇ ਹਰੀ ਚਟਨੀ ਆਖਿਆ ਨਹੀਂ ਬਣਾਉਣੀ ਮੈਂ ਹੁਣ ਰਹਿਣ ਲੇਟ ਹੋ ਗਿਆ ਕੰਮ।
ਇਹ ਬੜੀ ਸਵਾਦ ਆ ਹਨਾ
ਨਹੀਂ ਕਿ ਇਹ ਰਾਜ
ਜਿਹੜੀ
ਆਹੋ।
ਇਹ ਰੋਟੀ ਨਾਲ ਵਧੀਆ ਲੱਗ ਰਾਜਸਥਾਨੀ ਹੁੰਦੀ ਤੇ ਬਹੁਤ ਵਧੀਆ ਹੁੰਦੀ ਆ।
ਬਲਜੀਤ ਹੈ ਕਿਤੇ ਨਾ ਵਿੱਚ ਮੂਲੀਆਂ ਰਗੜ ਕੇ ਪਾਈਆਂ ਨਾ ਪਤਲੀ ਉਹ ਚਟਨੀ ਚ ਇਮਲੀ ਦੇ ਵਿੱਚ
ਹਾਂ ਹਾਂ ਹਾਂ
ਉਹ ਤੇ ਇੱਥੇ ਆ।
ਉਹ ਵੱਖਰਾ ਹੀ ਸਵਾਦ ਆ, ਹਨਾ?
ਜਾ ਦਈ ਸਹੇਲੀ ਸੱਦਣ ਬੰਟੀ।
ਆ ਜਾ ਮੇਰਾ ਪੁੱਤ।
ਹਾਂ
ਹੂੰ ਵਾਹ
ਆਂਦਾ ਆਂਦੀ ਅੱਜ ਮੈਂ ਦੋ ਕੋਟੀਆਂ ਪਾ ਕੇ ਆਈ ਆ।
ਨਾ ਦਿੱਤਾ ਕਰਾਤਾ
ਆਂਦਾ ਅੱਜ ਅੱਜ ਬੰਟੀ ਕੱਪੜਿਆਂ ਤੋਂ ਬਾਹਰ ਹੋਇਆ।
ਹਾਂ
ਤੇ ਹੁਣ ਕੀ ਤੇ ਹੁਣ ਕੀ ਮੈਨੂੰ ਆਂਦਾ ਆਉਂਦੀ ਨੂੰ?
ਕੱਲ ਤੋਂ ਬਾਹਰ ਆ
ਆਂਦਾ ਅੱਜ ਕੋਟੀ ਇੱਕੋ ਹੀ ਪਈ ਮੈਂ ਕਿਹਾ ਤੋ ਲਾ ਕੇ ਰੱਖੀ।
ਮੈਂ ਦੂਜੀ ਲਾ ਕੇ ਰੱਖੀ ਆ। ਟੈਨਸ਼ਨ ਨਹੀਂ ਲੈਣੀ ਆਹੋ।
ਉਹ ਵੇਖਦਾ ਵੀ ਆਂਟੀ ਨਿੱਘੀ ਆ ਕਿ ਠਰੀ ਆ।
ਆਹੋ ਚੈੱਕ ਕਰਦਾ ਅਗਲਾ।
ਸਹੀ ਗੱਲ ਹੂੰ ਪਿਆਰਾ ਬਹੁਤ ਹੈ ਨਾ।
ਉਹ ਕਰਦਾ ਪੂਰਾ
ਇਹਦਾ ਮੈਨੂੰ ਇੱਕ ਬੜਾ ਹਾਸਾ ਆਂਦਾ ਆਂਦਾ ਮਾਸਟਰ ਜੀ ਅਸੀਂ ਰਾਤ ਇੱਥੇ ਹੀ ਆ ਤੇ ਪ੍ਰਭਾਤ ਵੀ ਸੱਦ ਲਓ ਆਂਦਾ ਸਵੇਰੇ ਹੁਣ। ਪ੍ਰਭਾਤ ਫੇਰੀ ਸੱਦੋ ਆਂਦਾ।
ਅੱਛਾ ਪ੍ਰਤਾਪ ਫੇਰ
ਅੱਛਾ
ਮੈਂ ਕਿਹਾ ਪ੍ਰਭਾਤ ਫੇਰੀ ਪੁੱਤ ਪਹਿਲਾਂ ਬੁੱਕ ਕਰਾਉਣੀ ਪੈਂਦੀ ਆ।
ਹੂੰ
ਸਾਡੇ ਤੇ ਬੁੱਕ ਵੀ ਹੋ ਗਈਆਂ ਐਂਡ ਤੱਕ ਸਾਰੀਆਂ।
ਹਾਂ ਲੈ।
ਸਾਡੇ ਰਾਤੀ ਨਹੀਂ ਆਈ ਗਲੀ 'ਚ। ਕੱਲ ਰਾਤੀ ਨਹੀਂ ਆਈ
ਉਹ
ਸਾਡੇ ਤਾਂ 12 ਇੱਕ ਵਜੇ ਤੁਰ ਪੈਂਦੀਆਂ ਪ੍ਰਭਾਤ ਫੇਰੀਆਂ
12 12 ਦਸ ਤੇ ਤੁਰ ਪੈਂਦੀ ਪ੍ਰਭਾਤ ਫੇਰੀ।
ਖਾਓ ਖਾਓ
ਤੇ ਤੂੰ ਮੇਰੇ ਨਾਲ ਚੱਲ ਤੇ ਖਰੇ ਤੇਰੇ ਕਰਮਾਂ ਨੂੰ ਅੱਜ ਵੀ ਕੋਈ ਆਈ ਜਾਵੇ।
ਕੋਈ ਨਹੀਂ ਆਪਾਂ ਸਾਰੇ ਨੇ ਰਲੇ ਪ੍ਰਭਾਤ ਫੇਰੀ ਹੁੰਦੀ
ਸ਼ਬਦ ਬੋਲ ਲੋ ਦੋ ਥਾਪੇ।
ਆਹੋ।
ਬਾਬੇ ਦਾ ਨਾਂ ਲੈ ਲਓ ਪ੍ਰਭਾਤ ਫੇਰੀ ਬਣ ਜੂ ਹੈ
ਉਹਦਾ ਗਰਮੀ ਅਹ ਗੁਰਮੀਤ ਇੱਕ ਦੀ ਗੱਲ ਵੇਖੀ ਉਹ ਅਰਦਾਸ ਬਹੁਤ ਵਧੀਆ ਕਰਦਾ ਵਾ ਇਹ।
ਹਾਂਜੀ
ਪੂਰੀ ਮੂੰਹ ਜ਼ਬਾਨੀ ਅਰਦਾਸ ਆਉਂਦੀ ਆ।
ਸੱਚੀ?
ਹਾਂ ਕੱਲ੍ਹ ਮੈਨੂੰ ਸੁਣਾਈ ਨੇ ਸਾਰੀ।
ਸ਼ੁਕਰ ਆ ਫਿਰ ਹੈਂ
ਹਾਂ ਇਹ ਗੱਲੋਂ ਨਿਆਣਾ ਵਧੀਆ ਵਾ ਇਹ।
ਹਾਂ।
ਹੂੰ ਉਹਦਾ ਉਹ ਸ਼ੈਤਾਨੀਆਂ ਕਰਦਾ ਪਰ ਵਧੀਆ ਵਾ ਟੈਲੈਂਟ ਹੈਗਾ ਮੁੰਡੇ 'ਚ।
ਨਹੀਂ ਯਾਰ ਆਹ ਸ਼ੈਤਾਨੀਆਂ
ਟੈਲੈਂਟ ਹੈਗਾ ਬੱਚੇ ਦਾ
ਟੈਲੈਂਟ ਹੈਗਾ ਵਾ
ਜੀਆਂ ਤੇ ਨਿਆਣਿਆਂ ਨੂੰ ਦਬਕੇ ਮਾਰ ਮਾਰ ਮਾਵਾਂ ਨੇ ਭੁਲਾ ਹੀ ਛੱਡੀਆਂ ਜਿਹੜੀਆਂ ਸ਼ੈਤਾਨੀਆਂ ਸਗੋਂ ਕਰਨੀਆਂ ਚਾਹੀਦੀਆਂ
ਨਹੀਂ ਨਹੀਂ ਉਹ ਇਹਦੇ ਚ ਪਤਾ ਕਿਹੜੇ ਟੈਲੈਂਟ ਹੈ ਮਜ਼ਾਕ ਮਸਤੀ। ਜਿਹੜਾ ਮੂੰਹ 'ਚ ਜਿਹੜੀਆਂ ਇੱਕਦਮ ਗੱਲਾਂ ਨਿਕਲਦੀਆਂ ਨਾ ਉਹ ਕਿਸੇ ਕਿਸੇ 'ਚ ਹੀ ਹੁੰਦੀਆਂ ਵਾ।
ਹੋਣੀਆਂ ਚਾਹੀਦੀਆਂ ਹੋਣੀਆਂ ਚਾਹੀਦੀਆਂ ਬੱਚਿਆਂ ਦਾ ਤੇ ਬਚਪਨਾ ਗਵਾ ਛੱਡਿਆ ਸਾਡੇ ਵਰਗਿਆਂ ਦਬਕੇ ਮਾਰ ਮਾਰ।
ਯਾਰ ਰਾਤੀ ਪਤਾ ਨਹੀਂ ਕਿਹੜੀ ਗੱਲ ਕੀਤੀ ਨੇ ਬੜੀ ਵਧੀਆ।
ਨਹੀਂ ਮੁੰਡਾ ਸਿਆ ਗੱਲਾਂ ਸਿਆਣੀਆਂ ਕਰਦਾ ਸਾਰੀਆਂ ਹੀ।
ਹਾਂ
ਹਾਂ
ਮੈਂ ਨਾ ਕੱਲ੍ਹ ਇੱਕ ਫੇਸਬੁੱਕ ਤੇ ਵੇਖਣ ਡਿਆ ਇਹਦਾ ਸੀਰੀਅਲ ਛੋਟਾ ਜਿਹਾ ਸੀਰੀਅਲ ਜਿਹੜਾ ਸਟਿੱਕ ਬਣਾਈ ਛੋਟੀ ਜਿਹੀ।
ਹੂੰ
ਉਹਦੇ ਚ ਨਾ ਮਾਂ ਨੂੰ ਹਰ ਥਾਂ ਤੋਂ ਉਲਾਂਭੇ ਮਿਲਦੇ ਆ ਨਿਆਣੇ ਦੇ।
ਹੂੰ ਹੂੰ ਇਹ ਇਹਦੇ
ਕਦੀ ਕੋਈ ਗੁਆਂਢੀ ਉਲਾਂਭਾ ਦੇ ਆ ਕਦੀ ਕਦੀ ਸਕੂਲੋਂ ਕਦੀ ਕੋਈ ਚੀਜ਼ ਆ ਗਿਆ। ਤੇ ਉਹ ਨਾ ਸਕੂਲ ਜਾਂਦਾ ਬੱਚਾ ਤੇ ਉਹ ਮਾਂ ਨੂੰ ਫੋਨ ਆਉਂਦਾ ਮਗਰੋਂ।
ਹੂੰ ਹੂੰ
ਸਕੂਲ ਜਾਂਦੀ ਹੈ ਤੇ ਸਕੂਲ ਜਾ ਕੇ ਨਾ ਟੀਚਰ ਦੇ ਅਗਾੜੀ ਆਂਦੀ ਵੀ ਇਹਨੇ ਫੇਰ ਕੋਈ ਸ਼ੈਤਾਨੀ ਕਰਤੀ ਆਂਦੀ ਨਹੀਂ ਕੋਈ ਗੱਲ ਨਹੀਂ। ਆਂਦੀ ਮੈਂ ਤਾਂ ਤੁਹਾਨੂੰ ਨੰਬਰ ਵਿਖਾਉਣ ਵਾਸਤੇ ਸੱਦਿਆ ਸੀ ਵੀ ਬੱਚੇ ਦੇ ਨੰਬਰ ਵਧੀਆ ਵਾ ਨੰਬਰ ਵੇਖੋ ਆਣ ਕੇ ਤੁਸੀਂ।
ਹੂੰ
ਆਂਦੀ ਨਹੀਂ ਮੈਨੂੰ ਲੱਗਿਆ ਮੈਂ ਕਿਹਾ ਕੋਈ ਸ਼ੈਤਾਨੀ ਕਰਦਾ ਆਂਦੀ ਵੀ ਤੈਨੂੰ ਇੱਕ ਮਿੰਟ ਹੁਣੇ ਬੱਚੇ ਨਾਲ ਮਿਲਾਉਣੀ ਆ ਉਹ ਸੱਦ ਕੇ ਲਿਆਉਂਦੀ ਬੱਚੇ ਨੂੰ ਤੇ ਉਹ ਛੋਟੀ ਜਿਹੀ ਕੁੜੀ ਹੁੰਦੀ ਹੈ ਤੇ ਵੀਲ ਚੇਅਰ ਤੇ ਹੁੰਦੀ ਆ।
ਹੂੰ
ਆਂਦੀ ਵੀ ਇਹਦੀ ਮਾਂ ਰਾਤ ਦਿਨ ਅਰਦਾਸ ਕਰਦੀ ਆ ਵੀ ਮੇਰੀ ਕੁੜੀ ਨੱਠੇ ਭੁੜਕੇ ਮੈਨੂੰ ਲੋਕਾਂ ਕੋਲ ਉਲਾਂਭੇ ਦਵਾਵੇ ਇਹ ਉੱਠ ਨਹੀਂ ਸਕਦੀ ਤੇ ਤੇਰਾ ਬੱਚਾ ਅਗਰ ਭੁੜਕਦਾ ਵਾ ਤੇ ਸਾਰਿਆਂ ਨਾਲ ਸ਼ੈਤਾਨੀਆਂ ਕਰਦਾ ਵਾ ਤੇ ਤੈਨੂੰ ਲੱਗਦਾ ਵੀ ਉਲਾਂਭੇ ਦਵਾਉਂਦਾ ਆਂਦੀ ਇਹਦੇ ਵਰਗਾ ਜਵਾਕ ਚਾਹੀਦਾ ਕਿ ਇਹਦੇ ਵਰਗਾ ਚਾਹੀਦਾ?
ਦਵਾਵੇ ਹੂੰ ਦਵਾਉਂਦਾ ਡਰ ਹੀ ਲੱਗਾ ਰਹਿੰਦਾ ਡਰ ਹੀ ਲੱਗਾ ਰਹਿੰਦਾ ਮਨ 'ਚ।
ਹਾਂ ਹਾਂ ਮੰਨ ਲਾ ਬਚਪਨਾ ਦਾ ਨਹੀਂ ਬੱਚੇ ਕਰਦੇ ਹੀ ਇਹੋ ਕੋ ਆ
ਅਸਲੀ ਬਚਪਨਾ ਹੁੰਦਾ ਵਾ। ਚੀਜ਼ਾਂ ਖਿਲਾਰਨੀਆਂ ਖਿਲਾਰੇ ਪਾਉਣੇ ਬੱਚੇ ਨੇ ਭੱਜਣਾ ਨੱਠਣਾ ਲਿਬੜਨਾ ਇਹੀ ਚੀਜ਼ਾਂ ਹੁੰਦੀਆਂ ਨਾ।
ਬੱਚਾ।
ਮੇਰੀ ਅਸ਼ੂ ਤੇ ਏਕਮ ਨਿੱਕੇ ਨਿੱਕੇ ਹੁੰਦੇ ਸੀ ਇਹਨਾਂ ਨੂੰ ਨਵਾ ਧਵਾ ਕੇ ਘੱਲਣਾ ਬਾਹਰ ਬੰਗਲੇ 'ਚ ਚਲ ਜਾਣਾ।
ਆਂਦੇ ਬਚਪਨ ਹੀ ਇਹੋ ਹੁੰਦਾ ਬੱਚਾ ਹੀ ਇਹੋ ਹੁੰਦਾ।
ਮੈਂ ਤੁਹਾਨੂੰ ਦੱਸਾਂ ਵੀ ਸਾਡੇ ਗਵਾਂਢ ਇੱਕ ਸਾਡੀ ਪ੍ਰੀਤੀ ਨੇ ਹੋਣਾ ਤੇ ਇੱਕ ਨੀਤੀ ਨੇ ਤੇ ਲਾਗੇ ਦੋਗਲੇ ਸੁ ਨੇ ਗੁਗਲੀ ਨੇ ਪਲਕ ਨੇ।
ਆਹੋ।
ਹੋਰ ਨੀ ਕੋ ਤੇ ਤੇਰੀਆਂ ਨੇ ਮੇਰੀ ਨੇ ਤੇ ਪਲਕ ਨੇ ਏਦਾਂ ਕਰਨਾ ਭਰ ਭਰ ਕੇ ਡੱਬੇ ਤੇ ਬੱਜਰੀ ਅੰਦਰ ਢੇਰ ਲਾਈ ਹੋਣੀ ਇਕੱਠੀਆਂ ਲੱਤਾਂ ਖੇਡਦੀਆਂ ਰਹਿਣਾ।
ਇਹੀ ਇਹੀ ਖੇਡਾਂ ਬੱਚਿਆਂ ਦੀਆਂ।
ਉਹ ਬੜਾ ਖੇਡਦੀਆਂ ਨੇ।
ਆ ਨਿਆਣੇ ਆ।
ਮਿੱਟੀ ਮਿੱਟੀ ਨਾਲ ਲਿਬੜਨਾ ਖੇਡਣਾ।
ਹਾਂ।
ਖੇਡਣਗੇ ਨਹੀਂ ਤੇ ਕਰਨਗੇ ਕੀ ਫਿਰ ਦੱਸ।
ਮੈਂ ਵੀ ਆਖਣਾ
ਜਦੋਂ ਮੈਂ ਅੰਦਰ ਵੇਖਣਾ ਨਾ ਉਹਨਾਂ ਨੇ ਡੱਬੇ ਬੱਜਰੀ ਦੇ ਭਰੇ ਹੋਣੇ ਹਾਂ ਆਹ ਕੀ ਆ ਅਸੀਂ ਹੱਟੀ ਹੱਟੀ ਖੇਡਣ ਡਏ ਆ।
ਹਾਂ।
ਹੁਣ ਆਖਾਂ ਕੋਈ ਅੰਦਰ ਵੜਨ ਦੇਵੇ ਬੱਜਰੀਆਂ
ਹੂੰ।
ਨਾ ਕੁਝ।
ਬੁੱਜਰੀਆਂ।
ਹੁਣ ਤੇ ਆਂਟੀ ਉਹ ਖੇਡਾਂ ਨਹੀਂ ਰਹਿ ਗਈਆਂ।
ਜ਼ਿਆਦਾਤਰ ਬੱਚੇ ਕਿਸੇ ਨਾਲ ਰਲਦੇ ਮਿਲਦੇ ਨਹੀਂਗੇ
ਹਾਂ।
ਮਾਤਾ ਉਹ ਜਿਹੜੀਆਂ ਅਸੀਂ ਖੇਡਦਾ ਖੇਡਦੇ ਰਹੇ ਨਾ ਜਿੱਦਾਂ ਆ ਜਿੱਦਾਂ ਅਹ, ਖੇਡਣਾ ਜਾ ਕੇ ਲੁਕਣ ਮਿਚੀਆਂ ਖੇਡਣੀਆਂ
ਹਾਂ।
ਕੋਕਲਾ ਛਪਾਕੀ ਬਾਂਦਰ ਕਿੱਲਾ ਇਹ ਗੇਮਾਂ ਹੁਣ ਪਤਾ ਹੀ ਨਹੀਂਗਾ ਨਿਆਣਿਆਂ ਨੂੰ ਹੂੰ ਹੂੰ
ਬਾਂਦਰ ਕਿੱਲਾ ਹਾਂ। ਪਤਾ ਹੀ ਨਹੀਂ ਰਹਿ ਗਈਆਂ ਅੱਧੇ ਨਿਆਣਿਆਂ ਨੂੰ ਚੇਤਾ ਹੀ ਭੁੱਲ ਗਿਆ ਵੀ ਇਹ ਗੇਮਾਂ ਵੀ ਹੁੰਦੀਆਂ ਸੀ। ਇੱਕ ਅਸੀਂ ਜਦੋਂ ਸਟਾਪੂ ਬਹੁਤ ਘਟ ਗਿਆ।
ਸਟਾਪੂ ਹੁਣ ਸਟਾਪੂ ਵੀ ਬਹੁਤ ਘਟ ਗਿਆ
ਸਾਡੀਆਂ ਕੁੜੀਆਂ ਨੇ ਸਟਾਪੂ ਵੀ ਬੜਾ ਖੇਡਿਆ।
ਅਸੀਂ ਵਿਆਹ ਅਸੀਂ ਵਿਆਹ ਹੁੰਦਿਆਂ ਤੱਕ ਖੇਡਦੇ ਰਹੇ ਆ ਸਮਝ ਲਓ ਸਾਰੇ ਜਣੇ ਇੱਕੋ ਜਿਹੇ ਹੋਏ।
ਦੋਵਾਂ ਜਾਣੀਆਂ ਨੇ ਦੇ ਦਲੇ। ਸਾਡੇ ਕੋਠਿਆਂ ਦੇ ਉੱਤੇ ਨਾ ਪੇਕੇ ਤਿਲਾਂ ਦੀਆਂ ਬੁਰਜੀਆਂ ਉਦੋਂ ਤਿਲ ਬੜੇ ਹੁੰਦੇ ਸੀ। ਤਿਲਾਂ ਦੀਆਂ ਬੁਰਜੀਆਂ ਲਾਈਆਂ ਨੇ ਸਾਰਾ ਉਹਨਾਂ ਦੇ ਆਲੇ ਦੁਆਲੇ ਰਾਤ ਨੂੰ ਮੁੰਡੇ ਕੁੜੀਆਂ ਇਕੱਠੀਆਂ ਖੇਡਣਾ ਹਿਸਾਬ
ਮੈਂ ਉਦੋਂ ਹੀ ਵੇਖਣ ਦਿਆ ਸੀ ਦੀਵਾਲੀ ਤੋਂ ਬਾਅਦ ਭਾਜੀ ਕੇ ਇੱਥੇ ਦੀਵੇ ਪਏ ਸੀ
ਖੇਡਣਾ ਹਾਂ।
ਹਾਂ।
ਤੇ ਅਸੀਂ ਦੀਵਿਆਂ ਦੀਆਂ ਬਣਾ ਬਣਾ ਕੇ ਤੱਕੜੀਆਂ ਬੜੀਆਂ ਰੱਖਦੇ ਰਹੇ।
ਆਹੋ।
ਫੇਰ ਮੜਿਆਂ ਤੋਂ ਤੋੜ ਕੇ ਲਿਆਉਣੇ।
ਆਹ।
ਬੇਰ ਤੋੜ ਤੋੜ ਕੇ ਤੇ ਤੋੜ ਤੋੜ ਕੇ ਸੁੱਟਣੀਆਂ।
ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹਿ ਗਈਆਂ।
ਸਾਡੀ ਵਿਆਹ
ਹੁਣ ਤੁਸੀਂ ਇਹ ਦੱਸੋ ਕਿ ਤੁਹਾਨੂੰ ਪਕੌੜੇ ਕਿੱਦਾਂ ਦੇ ਲੱਗੇ ਅੱਜ
ਬਹੁਤ ਸਵਾਦ।
ਪਕੌੜੇ ਬਹੁਤ ਜ਼ਿਆਦਾ ਹੀ ਸਵਾਦ ਸੀ।
ਤੁਸੀਂ ਤੇ ਮੇਰੀ ਮਜ਼ਾਕ ਹੀ ਲੈ ਲੈਂਦੇ ਹਰ ਗੱਲ ਨੂੰ ਤੇ ਬੋਲਣਾ ਕੀ ਹੁੰਦਾ।
ਲੈ ਅਸੀਂ ਤੇ ਮਜ਼ਾਕ ਕੀਤਾ ਹੀ ਨਹੀਂ ਤੇਰੇ ਨਾਲ ਅੱਜ ਹਾਂ, ਮੰਮੀ।
ਹੂੰ। ਆ ਇਹਨਾਂ ਮੰਮੀ ਨੂੰ ਪੁੱਛੋ ਹਾਂ ਮੈਨੂੰ ਨਾ ਸਿੰਪਲ ਬ੍ਰੈਡ ਦੇ ਪਕੌੜੇ ਨਹੀਂ ਚੰਗੇ ਲੱਗਦੇ। ਮੈਂ ਆਪਣੇ ਘਰ ਕਦੀ ਮਨੀ ਨੂੰ ਪੁੱਛ ਲਓ ਇੰਨਾ ਚਿਰ ਹੋ ਗਿਆ ਵੇ ਇਹਨੂੰ ਕਦੀ ਸਿੰਪਲ ਪਕੌੜੇ ਨਹੀਂ ਕੱਢੇ ਆਲੂ ਲਾ ਕੇ ਕੱਢਣੇ। ਪਰ ਤੁਹਾਡੇ ਘਰ ਮੈਂ ਦੋ ਤਿੰਨ ਵਾਰੀ ਖਾ ਲਿਆ ਬੜੇ ਟੇਸਟੀ
ਠੀਕ ਆ
ਬਹੁਤ ਜ਼ਿਆਦਾ।
ਲੱਗਦੇ ਆ।
ਪਿਆਰ ਦੀਆਂ ਗੱਲਾਂ ਨਾ
ਹਾਂ।
ਸਹੀ ਗੱਲ ਹੈ ਬਹੁਤ
ਹਾਂ।
ਨਹੀਂ ਸਿਰਫ ਇਹਦੇ ਵਿੱਚ ਇੱਕ ਹੀ ਟੱਚ ਦਿੱਤਾ ਵਾ ਵੱਖਰਾ।
ਟੇਸਟੀ ਲੱਗਦੇ। ਹਾਂ।
ਉਹਦੇ ਚ ਕੜੀ ਪੱਤਾ ਪਾਇਆ ਵਾ।
ਕੜੀ ਪੱਤਾ ਪਾ ਕੇ ਬਣਾਉਣੀ ਆ ਮੈਂ
ਉਹਦੇ ਨਾਲ ਥੋੜਾ ਜਿਹਾ ਟੇਸਟ
ਹਾਂ ਨਹੀਂ ਕੜੀ
ਨਹੀਂ ਵਧੀਆ
ਅਲੱਗ ਆਉਂਦਾ।
ਪੱਤੇ ਦਾ ਵੀ ਟੇਸਟ ਹੈਗਾ।
ਬਹੁਤ ਸਵਾਦ ਲੱਗਦਾ।
ਦੀਦੀ
ਹੈ?
ਬਹੁਤ ਸਵਾਦ ਲੱਗਦਾ।
ਮੈਂ ਹਮੇਸ਼ਾ ਹੀ ਆਲੂ ਹੀ ਬਾਲੇ ਆ ਆਲੂ ਹੀ ਲਾਏ ਆ।
ਨਹੀਂ ਆਲੂ ਲਾ ਕੇ ਅਸੀਂ ਘੱਟ ਬਣਾਉਂਦੇ
ਤੁਸੀਂ ਘੱਟ ਬਣਾਉਂਦੇ ਮੈਨੂੰ ਸੱਚੀ ਗੱਲ ਇਹ ਟੇਸਟੀ ਲੱਗਦੇ ਆ।
ਹੂੰ।
ਪਤਾ ਨਹੀਂ ਆਂਟੀ ਕਹਿੰਦੇ ਤੈਨੂੰ
ਆਲੂ ਹੀ ਆਲੂ ਪਾਤਾ
ਹੁਣ ਨਾ ਆਲੂ ਲਾਇਆ ਕਰੀ ਨਹੀਂ ਪਸੰਦ।
ਕੱਢੇ ਕਢਾਏ ਮਿਲਦੇ ਮੈਂ ਕਿਹਾ ਇਹ ਗੱਲ ਹੋ ਗਈ ਹੋਊਗੀ।
ਹੂੰ।
ਨਹੀਂ ਬਾਕੀ ਚਲੋ ਠੀਕ ਆ ਜੀ
ਨਹੀਂ ਨਹੀਂ ਇਹ ਵੀ ਫ਼ਰਕ ਪੈ ਜਾਂਦਾ।
ਹਾਂਜੀ।
ਜਦੋਂ ਕਿਸੇ ਦੇ ਕੱਢੇ ਉਹ ਚੀਜ਼ ਸਵਾਦ ਲੱਗਦੀ ਹੈ।
ਤੇ ਤੁਹਾ
ਤੂੰ ਇਹ ਗੱਲ ਨੂੰ ਸੋਚ ਵੀ ਆਪ ਹੀ ਸਬਜ਼ੀ ਬਣਾਈ ਆ, ਉਹ ਨਾ ਚੰਗੀ ਨਹੀਂ ਲੱਗਦੀ।
ਹਾਂਜੀ ਇਹ ਗੱਲ।
ਜੇ ਉਹੀ ਕਿਸੇ ਨੇ ਬਣਾਈ ਤੇ ਸਵਾਦ ਲੱਗਦੀ ਇਹਦੇ ਵਿੱਚ ਨਹੀਂ ਕੋਈ ਗੱਲ ਹੈਗੀ ਸਾਰਿਆਂ ਦਾ ਇਦਾਂ ਹੀ ਹੁੰਦੀ।
ਤੇ ਵੀਡੀਓ ਵੀ ਬਣਾਉਣੀ ਹੁਣ ਬਸ ਕਰੋ।
ਤੇ ਚਲੋ ਆਂਟੀ ਜੀ ਹੁਣ ਆਪਾਂ ਨੈਕਸਟ ਵਲੌਗ 'ਚ ਮਿਲਦੇ ਹਾਂ ਤੇ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ
Bye bye.
Bye bye.
ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਤੇ
Happy new year ਜੀ।
ਵਧਾਈ।
ਨਾਲੇ ਵਧਾਈ ਤੇ ਵਧਾਈਆਂ ਜੀ।
ਹਾਂ।
ਬਾਏ ਬਾਏ ਜੀ।
ਤੁਹਾਨੂੰ ਵਧਾਈਆਂ।